ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਆ। ਤਾਂ ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਹੋਰ ਨਵਾਂ ਸਵੈਟਰ ਆ ਉਹਨੂੰ ਸ਼ੁਰੂ ਕਰਾਂਗੇ, ਠੀਕ ਹੈ। ਤੇ ਇਹ ਵੀ ਵੀਡੀਓ ਵਿੱਚ ਮੈਂ ਤੁਹਾਨੂੰ ਸਭ ਕੁਛ ਆ ਡਿਟੇਲ ਵਿੱਚ ਦੱਸੂੰਗੀ। ਤੇ ਇਹ ਵੀਡੀਓ ਵਾ ਜਿਹੜੀ ਪਹਿਲੀ ਆਪਾਂ ਸਵੈਟਰ ਬਣਾਈ ਆ ਉਹਦੀ ਤਰ੍ਹਾਂ ਹੀ ਪਾਰਟਸ ਵਿੱਚ ਆਵੇਗੀ, ਠੀਕ ਆ, ਜਿਹਦੇ ਕਰਕੇ ਤੁਸੀਂ ਜਿਹੜੀ ਹਰੇਕ ਚੀਜ਼ ਆ ਉਹ ਚੰਗੀ ਤਰ੍ਹਾਂ ਸਮਝ ਸਕੋਗੇ, ਠੀਕ ਆ। ਤੇ ਜਿਹੜਾ ਅੱਜ ਦਾ ਡਿਜ਼ਾਈਨ ਹੋਊਗਾ ਬੜਾ ਹੀ ਸਿੰਪਲ ਦਾ ਡਿਜ਼ਾਈਨ ਹੋਊਗਾ ਬਿਗਨਰਸ ਵਾਸਤੇ, ਠੀਕ ਆ। ਤਾਂ ਇਹ ਸਭ ਤੋਂ ਪਹਿਲਾਂ ਦੇਖੋ ਕਿ ਮੈਂ ਆ ਜਿਹੜੀ 3 ਪਲਾਈ ਵਾਲੀ ਵੂਲਨ ਹੈਗੀ ਆ, ਠੀਕ ਆ, ਆ 3 ਜਿਹਦੇ 'ਚ ਤਿੰਨ ਧਾਗੇ ਹੁੰਦੇ ਆ, ਇਹ ਵਾਲੀ ਜਿਹੜੀ ਉੱਨ ਆ ਮੈਂ ਯੂਜ਼ ਕਰਨ ਲੱਗੀ ਆ। ਤੇ ਇਹਦੇ ਨਾਲ ਆਪਾਂ ਕਰੋਸ਼ੀਆ ਯੂਜ਼ ਕਰਾਂਗੇ 9 ਨੰਬਰ ਦਾ, ਠੀਕ ਆ। ਇਹ 9 ਨੰਬਰ ਦਾ ਕਰੋਸ਼ੀਆ ਵਾ ਤੇ 3 ਪਲਾਈ ਵਾਲੀ ਜਿਹੜੀ ਵੂਲਨ ਆ, ਠੀਕ ਆ। ਤਾਂ ਸ਼ੁਰੂ ਕਰਦੇ ਆ ਆਪਣਾ ਸਵੈਟਰ। ਤੇ ਜਿਹੜੀ ਪਿਛਲੀ ਵੀਡੀਓ ਹੈਗੀ, ਜਿਹੜਾ ਪਿਛਲਾ ਸਵੈਟਰ ਬਣਾਇਆ ਸੀ ਆਪਾਂ, ਉਹਦੇ ਵਿੱਚ ਆਪਾਂ ਜਿਹੜਾ ਬਾਰਡਰ ਸੀਗਾ ਤੇ ਬਟਨ ਪੱਟੀ ਸੀਗੀ ਆਪਾਂ ਨਾਲੋਂ ਨਾਲ ਬਣਾਈ ਸੀਗੀ। ਤੇ ਇਹਦੇ ਵਿੱਚ ਆਪਾਂ ਜਿਹੜਾ ਬਾਰਡਰ ਆ ਉਹ ਆਪਾਂ ਲਾਸਟ 'ਤੇ ਬਣਾਉਣਾ, ਠੀਕ ਆ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਵਾ, ਇੱਕ ਇਦਾਂ ਗੰਢ ਮਾਰ ਲੈਣੀ ਆ, ਠੀਕ ਆ। ਠੀਕ ਹੈ, ਗੰਢ ਮਾਰ ਲੈਣੀ ਆ। ਤੇ ਹੁਣ ਆਪਾਂ ਬਣਾਵਾਂਗੇ ਚੇਨ, ਠੀਕ ਆ। ਤੇ ਇਹ ਵਾਲੇ ਸਵੈਟਰ ਦਾ ਸਾਈਜ਼ ਰਹੂਗਾ 36 to 38 ਕਮਰ ਵਾਸਤੇ, ਠੀਕ ਆ। ਚੈਨ ਬਣਾਵਾਂਗੇ, ਇਹਦੇ ਵਾਸਤੇ ਆਪਾਂ 80 ਚੇਨ ਲਵਾਂਗੇ। 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 31 32 33 34 35 36 37 38 39 40 41 42 43 44 45 46 47 48 49 50 51 52 53 54 55 56 57 58 59 60 61 62 63 64 65 66 67 68 69 70 71 72 73 74 75 76 77 78 79 and 80, ਠੀਕ ਆ। ਇਹ ਹੋ ਗਈਆਂ ਸਾਡੀਆਂ 80 ਚੇਨਸ, ਠੀਕ ਆ। ਇਸ ਤੋਂ ਬਾਅਦ ਆਪਾਂ 3 ਚੇਨਸ ਐਕਸਟਰਾ ਲਵਾਂਗੇ, 1 2 and 3। 3 chain extra ਲੈ ਕੇ ਤੇ 4 ਵਾਲਾ ਜਿਹੜਾ ਚੇਨ ਆ ਉਹਦੇ ਵਿੱਚ ਆਪਾਂ ਡਬਲ ਕਰੋਸ਼ੀਆ ਕਰਾਂਗੇ, ਠੀਕ। ਇੱਕ ਡਬਲ ਕਰੋਸ਼ੀਆ ਕਰਾਂਗੇ ਤੇ ਇੱਕ ਜਿਹੜਾ ਆਪਾਂ 3 ਚੇਨਸ ਲਿੱਤੀਆਂ ਸੀ ਉਹਦਾ ਇੱਕ ਡਬਲ ਕਰੋਸ਼ੀਆ ਗਿਣਿਆ ਜਾਊਗਾ, ਜਿਹਦੇ ਨਾਲ ਸਾਡੇ ਕੋਲ 2 ਡਬਲ ਕਰੋਸ਼ੀਆ ਹੋ ਗਏ, ਠੀਕ ਆ। ਤੇ ਡਬਲ ਕਰੋਸ਼ੀਆ ਵੇਖ ਲਓ ਇੱਕ ਵਾਰ ਕਿਵੇਂ ਕਰਨਾ। ਪਹਿਲਾਂ ਆਪਾਂ ਧਾਗਾ ਲਿਆ, ਠੀਕ, ਜਿਹੜੀ ਆਪਾਂ ਚੇਨ ਬਣਾਈ ਸੀ ਉਹਦੇ ਵਿੱਚ ਪਾਇਆ, ਧਾਗਾ ਲਿਆ, ਇਹਨੂੰ ਇਵੇਂ ਖਿੱਚ ਲਿਆ, ਠੀਕ ਆ। 3 ਹੋ ਗਏ, ਫਿਰ ਧਾਗਾ ਲਿਆ, 3 ਦਾ 2 ਕਰ ਦੇਣਾ, ਫਿਰ ਧਾਗਾ ਲਿਆ, 1 ਕਰ ਦੇਣਾ, 2 ਦਾ 1 ਕਰ ਦੇਣਾ, ਠੀਕ ਹੈ। ਇਸ ਤਰੀਕੇ ਨਾਲ ਸਾਡਾ ਡਬਲ ਕਰੋਸ਼ੀਆ ਹੋ ਜਾਊਗਾ। ਤੇ ਇਹ ਜਿਹੜੀ ਫਰਸਟ ਰੋ ਹੈਗੀ ਸਾਡੀ ਸਵੈਟਰ ਦੀ ਫਰਸਟ ਰੋ ਆ, ਉਹ ਆਪਾਂ ਸਾਰੀ ਡਬਲ ਕਰੋਸ਼ੀਆ ਕਰਦੇ ਹੋਏ ਕੰਪਲੀਟ ਕਰ ਲੈਣੀ ਆ। ਤੇ ਫਿਰ ਜਿਹੜੀ ਸੈਕਿੰਡ ਰੋ ਹੋਊਗੀ, ਉਹਦੇ ਵਿੱਚ ਆਪਾਂ ਆਪਣਾ ਡਿਜ਼ਾਈਨ ਸ਼ੁਰੂ ਕਰਾਂਗੇ, ਠੀਕ ਹੈ। ਇਹਨੂੰ ਮੈਂ ਹੁਣ ਇਦਾਂ ਹੀ ਕੰਪਲੀਟ ਕਰ ਲਾਂਗੀ ਸਾਰੀ ਰੋ ਨੂੰ। ਦੇਖੋ, ਇਦਾਂ ਹੀ ਡਬਲ ਕਰੋਸ਼ੀਆ ਕਰਦੇ ਹੋਏ ਆਪਣੀ ਸਾਰੀ ਰੋ ਜਿਹੜੀ ਆਪਾਂ ਕੰਪਲੀਟ ਕਰ ਲੈਣੀ ਆ। ਹਾਂਜੀ ਗਾਇਸ, ਤਾਂ ਦੇਖੋ ਜਿਹੜੀ ਫਰਸਟ ਰੋ ਸੀਗੀ ਡਬਲ ਕਰੋਸ਼ੀਏ ਵਾਲੀ, ਉਹ ਮੈਂ ਕੰਪਲੀਟ ਕਰ ਲਈ ਆ, ਦੇਖੋ। ਤੇ ਹੁਣ ਆਪਾਂ ਪਹੁੰਚ ਗਏ ਹਾਂ ਸੈਕਿੰਡ ਰੋ ਤੇ। ਸੈਕਿੰਡ ਰੋ ਵਿੱਚ ਆਪਾਂ ਆਪਣਾ ਜਿਹੜਾ ਡਿਜ਼ਾਈਨ ਪਾਣਾ ਉਹ ਸ਼ੁਰੂ ਕਰਾਂਗੇ, ਠੀਕ ਹੈ। ਇਹ ਜਿਹੜਾ ਡਿਜ਼ਾਈਨ ਹੈ ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ, ਠੀਕ ਆ। ਤੇ ਸਟਾਰਟਿੰਗ ਕਰਨ ਤੋਂ ਪਹਿਲਾਂ ਮੈਂ ਆਹ 3 ਜਿਹੜੀਆਂ ਚੇਨਸ ਬਣਾ ਲਈਆਂ ਵਾ, ਤੇ ਚੇਨਸ ਬਣਾ ਕੇ ਆਪਾਂ ਜਿਹੜਾ ਆਪਣਾ ਪੈਟਰਨ ਆ ਉਹਨੂੰ ਟਰਨ ਕਰ ਲਾਂਗੇ। ਹੁਣ ਆਪਾਂ ਇੱਕ ਡਬਲ ਕਰੋਸ਼ੀਆ ਬਣਾਵਾਂਗੇ, ਠੀਕ ਆ। ਦੇਖੋ, ਇੱਕ ਡਬਲ ਕਰੋਸ਼ੀਆ ਬਣਿਆ, ਦੋ ਸਾਡੇ ਕੋਲ ਡਬਲ ਕਰੋਸ਼ੀਆ ਹੋ ਗਏ, ਇੱਕ ਚੇਨ ਵਾਲਾ ਤੇ ਇੱਕ ਦੂਸਰਾ, ਠੀਕ ਆ। ਫਿਰ ਧਾਗਾ ਲਵਾਂਗੇ ਤੇ ਆ ਜਿਹੜਾ ਨੀਚੇ ਤੀਜੇ ਨੰਬਰ ਵਾਲਾ ਡਬਲ ਕਰੋਸ਼ੀਆ ਵਾ, ਇਹਦੇ ਵਿੱਚ ਇਹਨੂੰ ਇੱਦਾਂ ਪਾਵਾਂਗੇ, ਠੀਕ ਹੈ। ਇਹਨੂੰ ਕਹਿੰਦੇ ਆ ਫਰੰਟ ਪੋਸਟ। ਫਿਰ ਧਾਗਾ ਲਵਾਂਗੇ, 3 ਹੋ ਗਏ, 3 ਦਾ 2 ਕਰਤਾ ਤੇ 2 ਦਾ 1 ਕਰਤਾ, ਠੀਕ ਹੈ। ਇਹਨੂੰ ਕਹਿੰਦੇ ਆ ਫਰੰਟ ਪੋਸਟ। ਤੇ ਜਿਹਦੇ ਵਿੱਚ ਆਪਾਂ ਕਰੋਸ਼ੀਆ ਨੂੰ ਇੱਦਾਂ ਪਿੱਛੋਂ ਦੀ ਲੈਂਦੇ ਆ, ਉਹਨੂੰ ਕਹਿੰਦੇ ਆ ਬੈਕ ਪੋਸਟ, ਠੀਕ ਆ। ਬਟ ਇਹ ਜਿਹੜਾ ਪੈਟਰਨ ਹੈ, ਇਹਦੇ ਵਿੱਚ ਆਪਾਂ ਸਿਰਫ ਜਿਹੜਾ ਫਰੰਟ ਪੋਸਟ ਆ ਉਹੀ ਪਾਵਾਂਗੇ, ਠੀਕ ਆ। ਇੱਕ ਫਰੰਟ ਪੋਸਟ ਬਣ ਗਿਆ। ਹੁਣ ਇਹ ਤੋਂ ਜਿਹੜਾ ਨੈਕਸਟ ਵਾਲਾ ਵਾ, ਇਹਦੇ ਵਿੱਚ ਆਪਾਂ ਸਿੰਪਲ ਡਬਲ ਕਰੋਸ਼ੀਆ ਕਰਨਾ ਹੈ ਜਿਹੜਾ, ਇਹਦੇ ਵਿੱਚ ਆਪਾਂ ਫਿਰ ਕਰਾਂਗੇ ਫਰੰਟ ਪੋਸਟ, ਫਿਰ ਨੈਕਸਟ ਵਾਲੇ 'ਚ ਡਬਲ ਕਰੋਸ਼ੀਆ, ਠੀਕ ਆ। ਇਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਪੈਟਰਨ ਨੂੰ ਰਿਪੀਟ ਕਰਦੇ ਹੋਏ ਜਾਣਾ ਵਾ, ਇੱਕ ਫਰੰਟ ਪੋਸਟ ਤੇ ਇੱਕ ਡਬਲ ਕਰੋਸ਼ੀਆ, ਠੀਕ ਆ। ਕਿੰਨਾ ਈਜ਼ੀ ਜਿਹਾ ਹੈਗਾ ਵਾ ਇਹ। ਆ ਦੇਖੋ, ਇਸੇ ਤਰੀਕੇ ਨਾਲ ਇਹਨੂੰ ਅਸੀਂ ਕੰਪਲੀਟ ਕਰਦੇ ਹੋਏ ਜਾਣਾ। ਜਿਹੜੀ ਸਾਰੀ ਰੋ ਆ ਇਸੇ ਤਰੀਕੇ ਨਾਲ ਬਣਾ ਲੈਣੀ ਹੈ, ਇੱਕ ਫਰੰਟ ਪੋਸਟ, ਇੱਕ ਡਬਲ ਕਰੋਸ਼ੀਆ। ਆ ਦੇਖੋ, ਇਹਨੂੰ ਐਵੇਂ ਬਣਾਈ ਜਾਣਾ ਵਾ, ਠੀਕ ਆ। ਹਲੇ ਇੰਨਾ ਤੁਹਾਨੂੰ ਸਮਝ ਨਹੀਂ ਆ ਰਿਹਾ ਹੋਣਾ, ਠੀਕ ਆ। ਇਹ ਜਿਹੜੀ ਸਾਰੀ ਰੋ ਆ, ਸਾਰੇ ਜਿਹੜੇ ਵੀ ਹੈਗੇ ਸਾਡੇ 80 ਡਬਲ ਕਰੋਸ਼ੀਆ ਇਸੇ ਤਰੀਕੇ ਨਾਲ ਕੰਪਲੀਟ ਕਰ ਲੈਣੇ ਆ। ਮੈਂ ਆਪਣੀ ਜਿਹੜੀ ਸੈਕਿੰਡ ਰੋ ਆ ਉਹ ਕੰਪਲੀਟ ਕਰ ਲਈ ਆ, ਠੀਕ ਆ। ਤੇ ਇਹ ਕੁਝ ਐਵੇਂ ਦਾ ਦਿਸ ਰਿਹਾ ਹੈ। ਹੁਣ ਅਸੀਂ ਪਹੁੰਚ ਗਏ ਹਾਂ ਥਰਡ ਰੋ ਤੇ। ਸਭ ਤੋਂ ਪਹਿਲਾਂ ਆਪਾਂ 3 ਚੇਨ ਲਵਾਂਗੇ, 1 2 ਐਂਡ 3, ਤੇ ਫਿਰ ਆਪਾਂ ਇਹਨੂੰ ਇਦਾਂ ਪਲਟ ਲਵਾਂਗੇ, ਠੀਕ। ਤੇ ਹੁਣ ਜਿਹੜੀ ਥਰਡ ਰੋ ਹੈਗੀ ਆ, ਫਸਟ ਰੋ ਵਿੱਚ ਆਪਾਂ ਡਬਲ ਕਰੋਸ਼ੀਆ ਕੀਤਾ, ਸੈਕਿੰਡ ਰੋ ਵਿੱਚ ਆਪਾਂ ਇੱਕ ਫਰੰਟ ਪੋਸਟ ਤੇ ਇੱਕ ਡਬਲ ਕਰੋਸ਼ੀਆ ਕੀਤਾ, ਤੇ ਹੁਣ ਥਰਡ ਰੋ ਵਿੱਚ ਆਪਾਂ ਫਿਰ ਤੋਂ ਵਾਪਸ ਡਬਲ ਕਰੋਸ਼ੀਆ ਕਰਾਂਗੇ, ਠੀਕ ਹੈ। ਇਹ ਜਿਹੜੀ ਸਾਰੀ ਰੋ ਆ ਉਹ ਆਪਾਂ ਡਬਲ ਕਰੋਸ਼ੀਆ ਨਾਲ ਹੀ ਕਰਨੀ ਆ, ਠੀਕ ਹੈ। ਤੇ ਇਹ ਪੈਟਰਨ ਸਿਰਫ ਇਦਾਂ ਸਿਰਫ ਦੋ ਰੋਜ਼ ਦਾ ਹੀ ਹੈਗਾ ਵਾ। ਇੱਕ ਰੋਜ਼ ਵਿੱਚ ਆਪਾਂ ਡਬਲ ਕਰੋਸ਼ੀਆ ਕਰਨਾ ਸਾਰੀ ਰੋ ਵਿੱਚ, ਤੇ ਦੂਸਰੀ ਰੋ ਵਿੱਚ ਆਪਾਂ ਇੱਕ ਫਰੰਟ ਪੋਸਟ ਤੇ ਇੱਕ ਡਬਲ ਕਰੋਸ਼ੀਆ ਕਰਨਾ। ਇਸੇ ਤਰੀਕੇ ਨਾਲ ਆਪਾਂ ਇਸ ਪੈਟਰਨ ਨੂੰ ਰਿਪੀਟ ਕਰਦੇ ਜਾਣਾ। ਦੇਖੋ, ਹੁਣ ਮੈਂ ਜਿਹੜੀ ਥਰਡ ਰੋ ਆ ਡਬਲ ਕਰੋਸ਼ੀਆ ਵਾਲੀ, ਉਹ ਵੀ ਕੰਪਲੀਟ ਕਰ ਲਈ ਸਾਰੀ। ਤੇ ਹੁਣ ਆਪਾਂ ਪਹੁੰਚ ਗਏ ਹਾਂ ਫੋਰਥ ਰੋ ਤੇ। ਸਭ ਤੋਂ ਪਹਿਲਾਂ ਆਪਾਂ ਹਮੇਸ਼ਾ ਦੀ ਤਰ੍ਹਾਂ ਲਵਾਂਗੇ 3 ਚੇਨ, 1, 2 ਐਂਡ 3, ਠੀਕ ਆ। ਫਿਰ ਅਸੀਂ ਇਹਨੂੰ ਇੱਦਾਂ ਪਲਟ ਲੈਣਾ। ਹੁਣ ਇਹ ਵਾਲੀ ਜਿਹੜੀ ਰੋ ਆ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਡਬਲ ਕਰੋਸ਼ੀਆ ਲਵਾਂਗੇ, ਠੀਕ ਆ। ਤੇ ਬਾਅਦ ਵਿੱਚ ਜਿਹੜਾ ਥਰਡ ਵਾਲਾ ਡਬਲ ਕਰੋਸ਼ੀਆ ਵਾ, ਉਹਦੇ ਵਿੱਚ ਇਹਨੂੰ ਫਰੰਟ ਪੋਸਟ ਬਣਾਵਾਂਗੇ, ਠੀਕ। ਇਵੇਂ ਲੈ ਕੇ 3, 3 ਦਾ 2, 2 ਦਾ 1, ਠੀਕ ਆ। ਨੈਕਸਟ ਵਾਲੇ ਦੇ ਵਿੱਚ ਫਿਰ ਆਪਾਂ ਡਬਲ ਕਰੋਸ਼ੀਆ, ਫਿਰ ਉਸ ਤੋਂ ਨੈਕਸਟ ਵਾਲੇ 'ਚ ਫਰੰਟ ਪੋਸਟ, ਠੀਕ ਹੈ। ਇਸੇ ਤਰੀਕੇ ਨਾਲ ਬਣਾਈ ਜਾਣਾ ਵਾ, ਇੱਕ ਫਰੰਟ ਪੋਸਟ, ਇੱਕ ਡਬਲ ਕਰੋਸ਼ੀਆ, ਇੱਕ ਫਰੰਟ ਪੋਸਟ ਤੇ ਇੱਕ ਡਬਲ ਕਰੋਸ਼ੀਆ, ਠੀਕ ਆ। ਇਹਨੂੰ ਇਸੇ ਤਰੀਕੇ ਨਾਲ ਬਣਾਈ ਜਾਣਾ ਤੇ ਇਹ ਜਿਹੜੀ ਰੋ ਆ ਇਸੇ ਤਰੀਕੇ ਨਾਲ ਕੰਪਲੀਟ ਕਰ ਲੈਣੀ ਆ। ਤੇ ਫਿਰ ਇਹਦੀ ਜਿਹੜੀ ਨੈਕਸਟ ਰੋ ਆ ਉਹ ਡਬਲ ਕਰੋਸ਼ੀਆ ਵਾਲੀ, ਠੀਕ ਹੈ। ਤੇ ਇੱਕ ਜਿਹੜੀ ਰੋ ਆ ਉਹ ਅਸੀਂ ਕਰਨੀ ਆ ਡਬਲ ਕਰੋਸ਼ੀਆ, ਇੱਕ ਰੋ ਫਰੰਟ ਪੋਸਟ ਤੇ ਇੱਕ ਡਬਲ ਕਰੋਸ਼ੀਆ। ਇਸੇ ਤਰੀਕੇ ਨਾਲ ਸਾਰੀ ਕੰਪਲੀਟ ਕਰੀ ਜਾਣੀ ਆ ਆਪਾਂ ਰੋ, ਦੋ ਰੋਜ਼ ਦਾ ਜਿਹੜਾ ਡਿਜ਼ਾਈਨ ਹੈ। ਤੇ ਇਹਨੂੰ ਆਪਾਂ ਇਸੇ ਤਰੀਕੇ ਨਾਲ ਬਣਾਉਂਦੇ ਜਾਣਾ ਵਾ, ਠੀਕ ਆ। ਤੇ ਜਿੰਨੀ ਲੈਂਥ ਚਾਹੀਦੀ ਆ ਉਨਾ ਆਪਾਂ ਬਣਾ ਲੈਣਾ ਵਾ। ਤੇ ਫਿਰ ਇਹਨੂੰ ਹੁਣ ਮੈਂ ਜਿੱਥੋਂ ਆਪਾਂ ਮੋਢੇ, ਜਿਹੜੀ ਮੋਢਿਆਂ ਦੀ ਕਾਟ ਆ ਉਹ ਪਾਣੀ ਸ਼ੁਰੂ ਕਰਨੀ ਆ, ਉੱਥੋਂ ਤੱਕ ਮੈਂ ਇਹਨੂੰ ਬਣਾ ਲੈਂਦੀ ਆ, ਠੀਕ ਆ। ਤੇ ਉੱਥੋਂ ਤੱਕ ਬਣਾਉਣ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗੀ ਕਿ ਮੋਢਿਆਂ ਦੀ ਜਿਹੜੀ ਕਾਟ ਆ ਉਹ ਕਿਸ ਤਰ੍ਹਾਂ ਪਾਣੀ ਆ। ਹਾਂਜੀ ਗਾਇਸ, ਦੇਖੋ ਮੈਂ ਇਹਨੂੰ ਇੰਨਾ ਬਣਾ ਕੇ ਕੰਪਲੀਟ ਕਰ ਲਿਆ ਵਾ, ਠੀਕ ਆ। ਇਹਦੀ ਜਿੰਨੀ ਵੀ ਲੈਂਥ ਮੈਨੂੰ ਚਾਹੀਦੀ ਸੀਗੀ ਉਨੀ ਮੈਂ ਬਣਾ ਲਈ ਆ। ਤੇ ਹੁਣ ਅਸੀਂ ਪਾਵਾਂਗੇ ਮੋਢਿਆਂ ਦੀ ਕਟਾਈ। ਜਿਹੜੀ ਮੋਢੇ ਦੀ ਕਟਾਈ ਆ ਉਹ ਆਪਾਂ ਪਹਿਲਾਂ ਪਾਵਾਂਗੇ, ਪਹਿਲਾਂ 4 ਘੱਟ ਕਰਾਂਗੇ ਡਬਲ ਕਰੋਸ਼ੀਏ, ਫਿਰ 3, ਫਿਰ 2, ਫਿਰ 1, ਠੀਕ ਆ। ਦੋਨੋਂ ਸਾਈਡ ਤੋਂ ਆਪਾਂ ਇੰਨੇ ਇੰਨੇ ਜਿਹੜੇ ਡਬਲ ਕਰੋਸ਼ੀਏ ਉਹ ਘੱਟ ਕਰਦੇ ਜਾਣੇ ਆ, ਤੇ ਜਿਹਦੇ ਨਾਲ ਸਾਡਾ ਜਿਹੜਾ ਮੋਢਾ ਉਹ ਬਣ ਜਾਊਗਾ, ਠੀਕ ਆ। ਤੇ ਮੈਂ ਹੁਣ ਤੁਹਾਨੂੰ ਦੱਸ ਦਿੰਦੀ ਆ ਕਿ ਇਹਦੀ ਲੰਬਾਈ ਆ ਉਹ ਕਿੰਨੀ ਆ। ਆ ਦੇਖੋ, ਇੱਥੋਂ ਲੈ ਕੇ ਤੇ ਇੱਥੋਂ ਤੱਕ ਇਹਦੀ ਜਿਹੜੀ ਆ 15 ਇੰਚ ਆ ਜਿਹੜੀ ਉਹ ਇਹਦੀ ਲੰਬਾਈ ਰੱਖ ਲਈ ਮੈਂ, ਕਿਉਂਕਿ ਆਪਾਂ 2-3 ਇੰਚ ਦਾ ਥੱਲੇ ਬਾਰਡਰ ਬਣਾਉਣਾ, ਹਲੇ ਆਪਾਂ ਬਾਰਡਰ ਨਹੀਂ ਬਣਾਇਆ। ਤੇ ਜਦੋਂ ਆਪਾਂ ਬਾਰਡਰ ਬਣਾਵਾਂਗੇ ਇਹਦੀ ਜਿਹੜੀ ਲੈਂਥ ਆ ਹੋਰ ਵੱਧ ਜਾਣੀ, ਇਸ ਕਰਕੇ ਇੰਨੀ ਲੈਂਥ ਠੀਕ ਆ। ਤੇ ਤੁਸੀਂ ਆਪਣੇ ਅਕੋਰਡਿੰਗਲੀ ਜਿੰਨੀ ਲੈਂਥ ਚਾਹੁੰਦੇ ਹੋ ਉਨੀ ਰੱਖ ਸਕਦੇ ਹੋ। ਤੇ ਇਹਦੀ ਜਿਹੜੀ ਚੌੜਾਈ ਹੈ ਸਵੈਟਰ ਦੀ ਉਹ ਹੈਗੀ ਆ 18.5, ਠੀਕ ਹੈ। 18.5 ਇੰਚ ਦੀ ਜਿਹੜੀ ਚੌੜਾਈ ਆ, ਠੀਕ ਆ।
ਤੇ ਹੁਣ ਅਸੀਂ ਸ਼ੁਰੂ ਕਰਦੇ ਹਾਂ ਮੋਢਿਆਂ ਦੀ ਕਟਾਈ। ਆ ਹੁਣ ਮੈਂ ਜਿਹੜੀ ਡਬਲ ਕਰੋਸ਼ੀਏ ਵਾਲੀ ਜਿਹੜੀ ਰੋ ਆ ਉਹ ਕੰਪਲੀਟ ਕਰ ਲਈ ਆ। ਹੁਣ ਅਸੀਂ ਆਪਣੀ ਡਿਜ਼ਾਈਨ ਵਾਲੀ ਰੋ ਤੇ ਆ। ਤੇ ਹੁਣ ਆਹ ਵਾਲੀ ਜਿਹੜੀ ਸਿਲਾਈ ਆ ਡਿਜ਼ਾਈਨ ਵਾਲੀ, ਇਹਦੇ ਵਿੱਚ ਆਪਾਂ ਪਾਵਾਂਗੇ ਕਟਾਈ। ਤੇ ਇਹ ਜਿਹੜੀ ਪਹਿਲੀ ਸਿਲਾਈ ਆ ਕਟਾਈ ਵਾਲੀ, ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਿਹੜੇ 4 ਡਬਲ ਕਰੋਸ਼ੀਏ ਵਾ ਉਹਨੂੰ ਘੱਟ ਕਰਾਂਗੇ, ਠੀਕ ਹੈ। ਇਸ ਸਿਲਾਈ ਵਿੱਚ ਸਭ ਤੋਂ ਪਹਿਲਾਂ ਆਪਾਂ ਇੱਕ ਚੇਨ ਲੈ ਲਵਾਂਗੇ, ਠੀਕ ਆ। ਫਿਰ ਜਿਹੜਾ ਨੈਕਸਟ ਵਾਲਾ ਡਬਲ ਕਰੋਸ਼ੀਆ ਵਾ ਉਹਦੇ ਵਿੱਚ ਆਪਾਂ ਇਦਾਂ ਇੱਕ ਸਲਿੱਪ ਸਟਿਚ ਬਣਾਉਣਾ, ਠੀਕ ਆ। ਇਦਾਂ ਕਰੋਸ਼ੀਆ ਪਾ ਕੇ ਧਾਗਾ ਲੈ ਕੇ ਦੋ ਹੋ ਗਏ, ਫਿਰ ਇਹਨੂੰ ਇਹਦੇ ਵਿੱਚੋਂ ਕੱਢ ਦੇਣਾ। ਇੱਕ ਜਿਹੜਾ ਡਬਲ ਕਰੋਸ਼ੀਆ ਉਹ ਘਟ ਗਿਆ। ਫਿਰ ਨੈਕਸਟ ਵਾਲੇ ਦੇ ਵਿੱਚ ਡਬਲ ਕਰੋਸ਼ੀਆ ਪਾਣਾ, ਧਾਗਾ ਲਿਆ ਤੇ ਇਹਨੂੰ ਇਹਦੇ ਵਿੱਚੋਂ ਕੱਢਤਾ, ਦੋ। ਫਿਰ ਨੈਕਸਟ ਵਾਲੇ 'ਚ ਤਿੰਨ ਹੋ ਗਏ, ਫਿਰ ਨੈਕਸਟ 4, ਠੀਕ ਆ। ਆ ਦੇਖੋ ਜਿਹੜੇ 4 ਡਬਲ ਕਰੋਸ਼ੀਆ ਘਟ ਗਏ ਆ। ਤੇ ਹੁਣ ਫਿਰ ਅਸੀਂ ਬਣਾਵਾਂਗੇ 3 ਚੇਨ, ਕਿਉਂਕਿ ਹੁਣ ਆਪਾਂ ਆਪਣੀ ਜਿਹੜੀ ਰੋ ਆ ਡਿਜ਼ਾਈਨ ਵਾਲੀ ਉਹ ਸ਼ੁਰੂ ਕਰਨੀ ਆ। 1, 2 ਐਂਡ 3। 3 ਚੇਨ ਬਣਾਉਣ ਤੋਂ ਬਾਅਦ ਨੈਕਸਟ ਵਾਲੇ ਵਿੱਚ ਕਰਾਂਗੇ ਡਬਲ ਕਰੋਸ਼ੀਆ, ਠੀਕ ਆ। ਹੁਣ ਡਬਲ ਕਰੋਸ਼ੀਆ ਕਰ ਲਿਆ। ਹੁਣ ਨੈਕਸਟ ਵਾਲੇ ਦੇ ਵਿੱਚ ਫਿਰ ਆਪਾਂ ਜਿਹੜਾ ਫਰੰਟ ਪੋਸਟ ਆ ਉਹ ਬਣਾਵਾਂਗੇ ਐਵੇਂ ਕਰਕੇ। ਫਿਰ ਇੱਕ ਡਬਲ ਕਰੋਸ਼ੀਆ, ਫਿਰ ਫਰੰਟ ਪੋਸਟ। ਇਹ ਜਿਹੜੀ ਤੁਹਾਨੂੰ ਮੈਂ ਦੱਸਿਆ ਸੀਗਾ ਡਿਜ਼ਾਈਨ ਵਾਲੀ ਰੋ ਆ, ਇਹਨੂੰ ਉਸੇ ਤਰੀਕੇ ਨਾਲ ਕੰਪਲੀਟ ਕਰ ਲੈਣਾ ਵਾ, ਠੀਕ ਆ। ਇਹ ਹੁਣ ਜਿਹੜੀ ਆ ਸਾਰੀ ਰੋ ਆ ਇਹਨੂੰ ਆਪਾਂ ਇਸੇ ਤਰੀਕੇ ਨਾਲ ਕੰਪਲੀਟ ਕਰ ਲੈਣਾ ਵਾ, ਇੱਕ ਫਰੰਟ ਪੋਸਟ ਤੇ ਇੱਕ ਡਬਲ ਕਰੋਸ਼ੀਆ ਨਾਲ। ਤੇ ਇਹ ਰੋ ਤੇ ਲਾਸਟ ਤੇ ਫੇਰ ਆਪਾਂ ਚਾਰ ਇਧਰੋਂ ਇਹ ਵਾਲੀ ਸਾਈਡ ਤੋਂ ਜਿਹੜੇ 4 ਡਬਲ ਕਰੋਸ਼ੀਆ ਉਹ ਆਪਾਂ ਘੱਟ ਕਰ ਦੇਣੇ ਆ, ਜਿਹਦੇ ਨਾਲ ਕਿ ਇੱਧਰ ਵੀ 4 ਡਬਲ ਕਰੋਸ਼ੀਆ ਘੱਟ ਜਾਣਗੇ ਤੇ ਇੱਧਰ ਵੀ ਘੱਟ ਜਾਣਗੇ, ਠੀਕ ਆ। ਹੁਣ ਮੈਂ ਤੁਹਾਨੂੰ ਇਹ ਵਾਲੀ ਰੋ ਕੰਪਲੀਟ ਕਰਕੇ ਦਿਖਾਨੀ ਆ। ਆ ਦੇਖੋ ਮੈਂ ਜਿਹੜੀ ਇਹ ਸਾਰੀ ਰੋ ਆ ਕੰਪਲੀਟ ਕਰ ਲਈ ਆ। ਹੁਣ ਆਪਾਂ ਪਹੁੰਚ ਗਏ ਲਾਸਟ ਤੇ। ਤੇ ਇੱਥੇ ਵੀ ਹੁਣ ਆਪਾਂ 4 ਕਰੋਸ਼ੀਏ ਜਿਹੜੇ ਡਬਲ ਕਰੋਸ਼ੀਏ ਉਹ ਘੱਟ ਕਰਨੇ ਆ, ਠੀਕ ਆ। ਆ ਦੇਖੋ 4 ਡਬਲ ਕਰੋਸ਼ੀਏ ਰਹਿ ਗਏ ਆ, 1, 2, 3 ਤੇ 4, ਠੀਕ ਆ। ਹੁਣ ਇਹ ਵਾਲੀ ਰੋ ਆਪਾਂ ਇੱਥੇ ਬੰਦ ਕਰ ਦੇਣੀ ਆ, ਠੀਕ ਆ। ਇੱਕ ਚੇਨ ਲਵਾਂਗੇ ਤੇ ਇਹਨੂੰ ਇਦਾਂ ਸਾਰਾ ਪਲਟ ਲਾਂਗੇ। ਹੁਣ ਆ ਗਈ ਸਾਡੀ ਜਿਹੜੀ ਆ ਕਟਾਈ ਵਾਲੀ ਆ, ਉਹਦੀ ਆ ਗਈ ਸੈਕਿੰਡ ਰੋ। ਹੁਣ ਇਹਦੇ ਵਿੱਚ ਆਪਾਂ ਕਰਾਂਗੇ ਤਿੰਨ ਤਿੰਨ ਜਿਹੜੇ ਡਬਲ ਕਰੋਸ਼ੀਏ ਵਾ ਉਹ ਦੋਨੋਂ ਸਾਈਡ ਤੋਂ ਘੱਟ ਕਰਨੇ ਆ। ਫਿਰ ਤੋਂ ਤਿੰਨ ਸਲਿੱਪ ਸਟਿਚ ਬਣਾਵਾਂਗੇ। ਆ ਦੇਖੋ ਫਰਸਟ ਵਾਲੀ ਡਬਲ ਕਰੋਸ਼ੀਏ ਵਿੱਚ ਪਾਇਆ, ਧਾਗਾ ਲਿਆ ਤੇ ਇਦਾਂ ਕੱਢਤਾ, ਇੱਕ ਹੋ ਗਿਆ। ਫਿਰ ਨੈਕਸਟ ਵਿੱਚ ਪਾਇਆ, ਕੱਢਤਾ, ਦੋ ਹੋ ਗਏ। ਫਿਰ ਨੈਕਸਟ ਵਿੱਚ ਪਾਇਆ ਇਦਾਂ, ਤਿੰਨ ਹੋ ਗਏ, ਠੀਕ ਆ। ਤਿੰਨ ਘੱਟ ਗਏ। ਫਿਰ ਤੋਂ ਹੁਣ ਇਹ ਜਿਹੜੀ ਰੋ ਆ ਸਟਾਰਟ ਕਰਾਂਗੇ, 3 ਚੇਨ ਲਵਾਂਗੇ, 1, 2 ਐਂਡ 3, ਠੀਕ ਆ। ਹੁਣ ਇਹ ਵਾਲੀ ਜਿਹੜੀ ਸਾਡੀ ਰੋ ਹੈਗੀ ਆ, ਇਹ ਹੈਗੀ ਆ ਸਾਰੀ ਰੋ ਡਬਲ ਕਰੋਸ਼ੀਏ ਵਾਲੀ। ਹੁਣ ਇਹ ਵਾਲੀ ਸਾਰੀ ਰੋ ਆਪਾਂ ਡਬਲ ਕਰੋਸ਼ੀਏ ਨਾਲ ਕੰਪਲੀਟ ਕਰ ਲੈਣੀ ਆ ਤੇ ਲਾਸਟ ਜਿਹੜੇ ਤਿੰਨ ਡਬਲ ਕਰੋਸ਼ੀਏ ਵਾ ਉਹ ਆਪਾਂ ਘੱਟ ਕਰ ਦੇਣੇ ਆ।
ਹੁਣ ਮੈਂ ਆਹ ਸਾਰੀ ਰੋ ਕੰਪਲੀਟ ਕਰ ਲੂੰਗੀ ਡਬਲ ਕਰੋਸ਼ੀਏ ਨਾਲ, ਤੇ ਬਾਅਦ ਵਿੱਚ ਤੁਹਾਨੂੰ ਇੱਥੇ ਦੱਸਦੀ ਹਾਂ ਕਿ 3 ਡਬਲ ਕਰੋਸ਼ੀਏ ਕਿਸ ਤਰ੍ਹਾਂ ਘੱਟ ਕਰਨੇ ਆ। ਦੇਖੋ, ਹੁਣ ਮੈਂ ਜਿਹੜੀ ਸੈਕਿੰਡ ਰੋ ਆ ਉਹ ਵੀ ਕੰਪਲੀਟ ਕਰ ਲਈ ਆ, ਤੇ ਇਹਦੇ ਵਿੱਚ ਹੁਣ ਆਪਾਂ ਲਾਸਟ ਤੇ ਆ ਗਏ ਆ, ਤੇ ਇਹਦੇ ਵਿੱਚ ਜਿਹੜੇ 3 ਡਬਲ ਕਰੋਸ਼ੀਆ ਉਹ ਰਹਿ ਗਿਆ, ਹੁਣ ਉਹ ਆਪਾਂ ਨਹੀਂ ਕਰਨੇ, ਉਹ ਆਪਾਂ ਘੱਟ ਕਰ ਦੇਣੇ, ਠੀਕ ਆ। ਆ ਦੇਖੋ, ਪਹਿਲਾਂ ਆਪਾਂ 4 ਘੱਟ ਕੀਤੇ, ਫਿਰ 3, ਹੁਣ ਇੱਕ ਇੱਥੇ ਜਿਹੜੀ ਸੈਕਿੰਡ ਰੋ ਆ ਇੱਥੇ ਖਤਮ ਕਰ ਦੇਣੀ। ਇੱਥੇ ਇੱਕ ਚੇਨ ਲਵਾਂਗੇ ਤੇ ਇਹਨੂੰ ਪਲਟ ਦਾਂਗੇ, ਠੀਕ ਆ। ਹੁਣ ਪਹਿਲਾਂ 4 ਘੱਟ ਕੀਤੇ, ਫਿਰ 3, ਹੁਣ ਕਰਾਂਗੇ 2, ਠੀਕ ਹੈ। ਡਬਲ ਕਰੋਸ਼ੀਏ ਵਿੱਚ ਪਾਇਆ ਤੇ ਇੱਦਾਂ ਇੱਕ ਘੱਟ ਹੋ ਗਿਆ, ਫਿਰ ਨੈਕਸਟ ਪਾਇਆ ਤੇ 2, 2 ਘੱਟ ਹੋ ਗਏ, ਠੀਕ ਆ। ਹੁਣ 4 3 2 ਘੱਟ ਗਏ, ਹੁਣ ਸਿਰਫ ਆਪਣੀ ਇੱਕ ਰੋ ਵਾਲੀ ਕਟਾਈ ਰਹਿ ਗਈ। ਫਿਰ 3 ਚੇਨ ਲਵਾਂਗੇ ਤੇ ਆਪਣੀ ਜਿਹੜੀ ਨੈਕਸਟ ਰੋ ਆ ਡਿਜ਼ਾਈਨ ਵਾਲੀ ਉਹ ਸ਼ੁਰੂ ਕਰ ਦਾਂਗੇ, ਠੀਕ ਆ। ਪਹਿਲੇ ਇੱਕ ਡਬਲ ਕਰੋਸ਼ੀਆ ਬਣਾਵਾਂਗੇ ਤੇ ਫਿਰ ਇੱਕ ਫਰੰਟ ਪੋਸਟ। ਇਹ ਵਾਲੀ ਜਿਹੜੀ ਰੋ ਆ ਇਹਦੇ ਵਿੱਚ ਇੱਕ ਫਰੰਟ ਪੋਸਟ ਤੇ ਇੱਕ ਡਬਲ ਕਰੋਸ਼ੀਆ ਕਰਨਾ ਆਪਾਂ, ਤੇ ਇਹ ਰੋ ਇਸੇ ਤਰੀਕੇ ਨਾਲ ਕੰਪਲੀਟ ਕਰ ਲੈਣੀ ਆ। ਤੇ ਇਹਦੇ ਵੀ ਲਾਸਟ ਵਿੱਚ ਆਪਾਂ ਜਿਹੜੇ 2 ਡਬਲ ਕਰੋਸ਼ੀਏ ਵਾ ਉਹ ਘੱਟ ਕਰਨੇ ਆ, ਠੀਕ ਹੈ। ਇਹਨੂੰ ਹੁਣ ਮੈਂ ਇੱਦਾਂ ਹੀ ਕੰਪਲੀਟ ਕਰ ਲੂੰਗੀ, ਇੱਕ ਫਰੰਟ ਪੋਸਟ ਇੱਕ ਡਬਲ ਕਰੋਸ਼ੀਏ ਨਾਲ। ਹਾਂਜੀ, ਤਾਂ ਦੇਖੋ ਇਹ ਜਿਹੜੀ ਰੋ ਆ ਮੈਂ ਕੰਪਲੀਟ ਕਰ ਲਈ ਆ, ਤੇ ਇਹਦੇ ਵਿੱਚ ਪਹੁੰਚ ਗਏ ਹੁਣ ਆਪਾਂ ਲਾਸਟ ਵਿੱਚ, ਠੀਕ ਆ। ਦੇਖੋ, ਪਹਿਲਾਂ ਆਪਾਂ ਇੱਥੇ 4 ਘੱਟ ਕੀਤੇ, ਫਿਰ 3, ਹੁਣ ਆਪਾਂ ਕਰਾਂਗੇ 2, ਠੀਕ ਹੈ। ਹੁਣ ਸਾਡੇ ਫਰੰਟ ਪੋਸਟ ਆ ਰਿਹਾ, ਪਰ ਹੁਣ ਅਸੀਂ ਇੱਥੇ ਘੱਟ ਕਰਨੇ ਆ 2, ਇੱਕ ਆਹ ਵਾਲਾ ਤੇ ਇੱਕ ਆਹ ਵਾਲਾ, ਇਸ ਕਰਕੇ ਇੱਥੇ ਅਸੀਂ ਇੱਕ ਡਬਲ ਕਰੋਸ਼ੀਆ ਕਰ ਲਾਂਗੇ, ਠੀਕ ਹੈ। ਫਿਰ ਇੱਕ ਚੇਨ ਲੈ ਕੇ ਇਹਨੂੰ ਟਰਨ ਕਰ ਲਾਂਗੇ। ਹੁਣ 2 ਘੱਟ ਕਰ ਲਏ, ਹੁਣ ਆਪਾਂ ਇੱਕ ਹੀ ਆ ਸਿਰਫ ਜਿਹੜਾ ਘੱਟ ਕਰਨਾ ਵਾ। ਇੱਕ ਬਣਾ ਲਿਆ ਆਪਾਂ ਇਸ ਤਰ੍ਹਾਂ ਸਲਿਪ ਸਟਿਚ ਤੇ 3 ਚੇਨ ਲਈਆਂ, 1 2 ਐਂਡ 3, ਠੀਕ ਹੈ। ਹੁਣ ਇਹ ਸਾਰੀ ਰੋ ਆਪਾਂ ਜਿਹੜੀ ਕਰਨੀ ਆ ਡਬਲ ਕਰੋਸ਼ੀਏ ਨਾਲ। ਇਹ ਸਾਰੀ ਰੋ ਹੁਣ ਆਪਾਂ ਡਬਲ ਕਰੋਸ਼ੀਏ ਨਾਲ ਕੰਪਲੀਟ ਕਰ ਲੈਣੀ ਆ, ਤੇ ਇਹਦੇ ਲਾਸਟ ਵਿੱਚ ਵੀ ਆਪਾਂ ਇੱਕ ਜਿਹੜਾ ਡਬਲ ਕਰੋਸ਼ੀਆ ਵਾ ਉਹ ਘੱਟ ਕਰ ਦੇਣਾ ਵਾ, ਤੇ ਇਹਦੇ ਨਾਲ ਇਹ ਵਾਲੀ ਰੋ ਵਿੱਚ ਸਾਡੀ ਜਿਹੜੀ ਕਟਾਈ ਆ ਮੋਢਿਆਂ ਦੀ ਉਹ ਦੋਨੋਂ ਪਾਸਿਆਂ ਤੋਂ ਕੰਪਲੀਟ ਹੋ ਜਾਣੀ ਆ। ਇਸ ਤੋਂ ਬਾਅਦ ਅਸੀਂ ਆਪਣਾ ਮੋਢਾ ਬਣਾ ਲੈਣਾ। ਹੁਣ ਇਹ ਜਿਹੜੀ ਰੋ ਆ ਡਬਲ ਕਰੋਸ਼ੀਏ ਵਾਲੀ, ਹੁਣ ਇਸੇ ਤਰੀਕੇ ਨਾਲ ਸਾਰੀ ਕੰਪਲੀਟ ਕਰ ਲੈਣੀ ਆ, ਤੇ ਇੱਥੇ ਲਾਸਟ ਤੇ ਆਣ ਕੇ ਇੱਕ ਜਿਹੜਾ ਡਬਲ ਕਰੋਸ਼ੀਆ ਉਹ ਘੱਟ ਕਰ ਲੈਣਾ। ਆ ਦੇਖੋ, ਹੁਣ ਮੈਂ ਜਿਹੜੀ ਇਹ ਵਾਲੀ ਰੋ ਆ ਉਹ ਵੀ ਕੰਪਲੀਟ ਕਰ ਲਈ ਆ, ਤੇ ਇਹਦੇ ਵਿੱਚ ਹੁਣ ਆਪਾਂ ਲਾਸਟ ਵਿੱਚ ਇੱਕ ਜਿਹੜਾ ਡਬਲ ਕਰੋਸ਼ੀਆ ਉਹ ਘੱਟ ਕਰਨਾ ਵਾ, ਜਿਹਦੇ ਨਾਲ ਸਾਡੀ ਜਿਹੜੀ ਮੋਢਿਆਂ ਦੀ ਕਾਟ ਆ ਉਹ ਕੰਪਲੀਟ ਹੋ ਜੂਗੀ।
ਠੀਕ ਆ। ਆ ਦੇਖੋ, ਇਹਦੇ ਵਿੱਚ ਹੁਣ ਇੱਕ ਚੇਨ ਵਾਲਾ ਤੇ ਇੱਕ ਦੂਸਰਾ ਡਬਲ ਕਰੋਸ਼ੀਆ ਰਹਿੰਦਾ ਵਾ, ਤੇ ਦੋ ਆ ਜਿਹੜਾ ਦੂਸਰਾ ਉਹਦੇ ਵਿੱਚ ਪਾ ਕੇ ਆਪਾਂ ਡਬਲ ਕਰੋਸ਼ੀਆ ਕਰ ਲਾਂਗੇ, ਤੇ ਜਿਹੜਾ ਚੇਨ ਵਾਲਾ ਡਬਲ ਕਰੋਸ਼ੀਆ ਉਹਨੂੰ ਆਪਾਂ ਛੱਡ ਦੇਣਾ ਇਸੇ ਤਰੀਕੇ ਨਾਲ, ਠੀਕ ਆ। ਦੇਖੋ, ਚਾਰ ਪਹਿਲਾਂ ਘੱਟ ਕੀਤੇ, ਫਿਰ ਤਿੰਨ, ਫਿਰ ਅਗਲੀ ਰੋ ਵਿੱਚ ਦੋ ਤੇ ਫਿਰ ਹੁਣ ਇੱਕ, ਠੀਕ ਆ। ਤੇ ਆ ਦੂਸਰੀ ਸਾਈਡ ਹੈ ਜਿਹੜੀ, ਇਹਦੇ ਵਿੱਚ ਵੀ ਦੇਖੋ, ਪਹਿਲਾਂ ਚਾਰ ਘੱਟ ਕੀਤੇ, ਫਿਰ ਤਿੰਨ, ਫਿਰ ਦੋ ਤੇ ਫਿਰ ਆ ਇੱਕ, ਠੀਕ ਆ। ਇੱਥੋਂ ਆ ਜਿਹੜੀ ਨੈਕਸਟ ਉਹ ਸ਼ੁਰੂ ਹੁੰਦੀ ਆ। ਤਾਂ ਹੁਣ ਦੋਨੋਂ ਸਾਈਡ ਤੋਂ ਜਿਹੜੀ ਕਟਾਈ ਆ ਉਹ ਪੈ ਗਈ ਆ। ਤੇ ਹੁਣ ਜਿਹੜੀ ਆਪਾਂ ਨੈਕਸਟ ਰੋ ਵਿੱਚ ਕੋਈ ਕਾਟ ਨਹੀਂ ਪਾਣੀ। ਹੁਣ ਆਪਾਂ ਇੱਥੋਂ 3 ਚੇਨ ਬਣਾਵਾਂਗੇ, 1, 2 ਐਂਡ 3। ਤੇ ਹੁਣ ਸਾਡਾ ਜਿਹੜਾ ਆ ਗਿਆ ਡਿਜ਼ਾਈਨ ਵਾਲੀ ਜਿਹੜੀ ਰੋ ਹੈ, ਇੱਕ ਫਰੰਟ ਪੋਸਟ ਤੇ ਇੱਕ ਡਬਲ ਕਰੋਸ਼ੀਆ, ਹੁਣ ਉਹ ਵਾਲੀ ਰੋ ਕਰਾਂਗੇ। ਤੇ ਹੁਣ ਆ ਅਸੀਂ ਕਾਟ ਪਾ ਲਈ ਆ, ਤੇ ਹੁਣ ਅਸੀਂ ਸਾਨੂੰ ਜਿੰਨਾ ਵੀ ਮੋਢਾ ਚਾਹੀਦਾ ਵਾ ਓਨਾ ਮੋਢਾ ਆਪਾਂ ਜਿਹੜਾ 7-8 ਇੰਚ ਦਾ ਜਿਹੜਾ ਮੋਢਾ ਹੁੰਦਾ ਵਾ ਉਹ ਬਣਾ ਲੈਣਾ ਵਾ, ਤੇ ਜਿਹਦੇ ਨਾਲ ਸਾਡਾ ਜਿਹੜਾ ਬੈਕ ਪੈਨਲ ਆ ਉਹ ਪੂਰਾ ਕੰਪਲੀਟ ਹੋ ਜਾਊਗਾ, ਠੀਕ ਹੈ। ਹੁਣ ਇਹ ਵਾਲੇ ਪੈਨਲ ਵਿੱਚ ਕੋਈ ਵੀ ਆਪਾਂ ਕੁਝ ਵੀ ਜਿਹੜਾ ਡਬਲ ਕਰੋਸ਼ੀਆ ਵਾ ਉਹ ਘੱਟ ਜਾਂ ਕੋਈ ਵੱਧ ਨਹੀਂ ਕਰਨਾ, ਇਹਨੂੰ ਇਸੇ ਤਰੀਕੇ ਨਾਲ ਹੁਣ ਸਿੱਧਾ ਸਿੱਧਾ ਬਣਾਈ ਜਾਣਾ ਵਾ ਜਿੰਨਾ ਸਾਨੂੰ ਮੋਢਾ ਚਾਹੀਦਾ, ਠੀਕ ਆ। ਹੁਣ ਮੈਂ ਸਾਰਾ ਮੋਢਾ ਬਣਾ ਕੇ ਕੰਪਲੀਟ ਕਰਕੇ ਤੁਹਾਨੂੰ ਬੈਕ ਪੈਨਲ ਦਿਖਾਉਂਦੀ ਆ। ਹਾਂਜੀ ਗਾਇਸ, ਤਾਂ ਦੇਖੋ, ਇਹ ਜਿਹੜਾ ਮੋਢੇ ਦੀ ਪੂਰੀ ਲੈਂਥ ਆ ਉਹ ਮੈਂ ਕੰਪਲੀਟ ਕਰ ਲਈ ਆ। ਤੇ ਦੇਖੋ, 7 ਇੰਚ ਦਾ ਮੈਂ ਜਿਹੜਾ ਮੋਢਾ ਬਣਾਇਆ ਵਾ, ਜਿੱਥੋਂ ਆਪਣੀ ਆ ਕਟਾਈ ਸ਼ੁਰੂ ਹੁੰਦੀ, ਚਾਰ ਜਿੱਥੋਂ ਆਪਾਂ ਚਾਰ ਘੱਟ ਕੀਤੇ ਉੱਥੋਂ ਲੈ ਕੇ ਤੇ ਇੱਥੋਂ ਤੱਕ 7 ਇੰਚ ਦਾ ਮੋਢਾ ਬਣਿਆ ਵਾ। ਤੇ ਇਹਦੇ ਨਾਲ ਹੀ ਸਾਡਾ ਜਿਹੜਾ ਬੈਕ ਪੈਨਲ ਆ ਉਹ ਪੂਰਾ ਰੈਡੀ ਹੋ ਗਿਆ ਵਾ, ਠੀਕ ਆ। ਤੇ ਬਾਕੀ ਜਿਹੜੇ ਫਰੰਟ ਪੈਨਲ ਆ ਉਹ ਮੈਂ ਤੁਹਾਨੂੰ ਦੱਸੂੰਗੀ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਕਰਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜੇਕਰ ਤੁਹਾਨੂੰ ਕੋਈ ਵੀ ਇਹਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ।